ਸੋ ਪਹਿਚਾਨੀਐ, ਸੂਰਾ ਸੋ।
ਦਾਸ ਭਾਈ ਜਗਬੀਰ ਸਿੰਘ, ਹੈੱਡ ਗ੍ਰੰਥੀ, ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ। ਪਾਵਨ ਸਥਾਨ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਉਹ 40 ਮੁਕਤੇ ਜਿਨ੍ਹਾਂ ਦਾ ਅਰਦਾਸ ਵਿੱਚ ਅਸੀਂ ਜ਼ਿਕਰ ਕਰਦੇ ਹਾਂ ਅਤੇ ਉਹ ਮਹਾਵਾਕ ਖਿਦਰਾਣਾ ਕਰ ਮੁਕਤਸਰ ਮੁਕਤ ਮੁਕਤ ਸਭ ਕੀਨ ਹੋਏ ਸਾਬਤ ਜੂਝੈ ਜਬੈ ਬੜੋ ਮਰਤਬੋ ਲੀਨ ਦੇ ਮਹਾਂਵਾਕ ਅਨੁਸਾਰ ਜਿਹੜੇ ਸਿੰਘ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਰਹਿੰਦਿਆਂ 8 ਮਹੀਨੇ ਦਾ ਘੇਰਾ ਜਿਸ ਵੇਲੇ ਪੈਂਦਾ ਹੈ, ਉਸੇ ਸਮੇਂ ਦੇ ਵਿੱਚ ਐਸੇ ਹਾਲਾਤ ਬਣੇ ਕਿ ਜਦੋਂ ਕੁਝ ਸਿੰਘ ਨਾ ਚਾਹੁੰਦਿਆਂ ਹੋਇਆਂ ਵੀ ਮਹਾਰਾਜ ਜੀ ਨੂੰ ਲਿਖ ਕੇ ਦੇਣ ਵਾਸਤੇ ਮਜਬੂਰ ਹੋ ਗਏ। ਉਹਨਾਂ ਵੱਲੋਂ ਬੇਦਾਵਾ ਦਿੱਤਾ ਜਾਂਦਾ ਹੈ। ਤਾਂ ਜਦੋਂ ਸਤਿਗੁਰੂ ਜੀ 6 ਪੋਹ ਦੀ ਰਾਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਆ ਤੇ ਉਸ ਵੇਲੇ 7 ਦੇ ਕੰਢੇ, 7 ਨੂੰ ਸਰਸਾ ਦੇ ਕੰਢੇ ਜਿਹੜਾ ਹੈ ਬੜੀ ਵੱਡੀ ਜੰਗ ਹੁੰਦੀ ਹੈ। 8 ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਹੁੰਦੀ ਹੈ। ਮਹਾਰਾਜ ਉੱਥੋਂ ਮਾਛੀਵਾੜਾ ਰਾਏਕੋਟ ਪੁੱਜਦੇ ਆ। ਰਾਏਕੋਟ ਪੁੱਜਣ ਤੇ ਸਤਿਗੁਰਾਂ ਜੀ ਨੂੰ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਦਾ ਪਤਾ ਲੱਗਦਾ ਹੈ। ਉੱਥੋਂ ਸਤਿਗੁਰੂ ਜੀ ਦੀਨੇ ਕਾਂਗੜ ਕੁਝ ਸਮਾਂ ਟਿਕਵਾਂ ਬਣਦਾ, ਜਿੱਥੋਂ ਜਫਰਨਾਮਾ ਜਿੱਤ ਦੀ ਚਿੱਠੀ ਲਿਖਦੇ ਆ। ਤੇ ਜਦੋਂ ਸਤਿਗੁਰੂ ਜੀ ਅੱਗੇ ਮਾਲਵੇ ਵੱਲ ਆਉਂਦੇ ਆ, ਕੋਟਕਪੂਰੇ ਆਇਆਂ ਤੋਂ ਪਤਾ ਲੱਗਦਾ ਵਜ਼ੀਰ ਖਾਂ ਦੀ ਫੌਜ ਜਿਹੜੀ ਉਹ ਚੜ੍ਹੀ ਆ ਰਹੀ। ਸਤਿਗੁਰੂ ਜੀ ਇੱਧਰ ਖਿਦਰਾਣੇ ਦੀ ਢਾਬ ਵੱਲ ਤੁਰਦੇ ਆ ਤਾਂ ਮਾਝੇ ਦੇ ਉਹ ਸਿੰਘਾਂ ਦਾ ਜਿਹੜਾ ਸਾਰਾ ਜਥਾ ਹੈ ਗੁਰੂ ਸਾਹਿਬ ਜੀ ਨੂੰ ਰਾਮੇਆਣੇ ਆ ਕੇ ਮਿਲਦਾ ਹੈ। ਰਾਮੇਆਣੇ ਮਿਲ ਕੇ ਮਹਾਰਾਜ ਦੇ ਨਾਲ ਕੁਝ ਬਚਨ ਬਿਲਾਸ ਹੁੰਦੇ ਆ। ਉੱਥੋਂ ਪਤਾ ਲੱਗਦਾ ਜੀ ਫੌਜ ਜਿਹੜੀ ਉਹ ਛੇਤੀ ਪਿੱਛੇ ਚੜ੍ਹੀ ਆ ਰਹੀ ਹੈ। ਗੁਰੂ ਸਾਹਿਬ ਜੀ ਇੱਧਰ ਖਿਦਰਾਣੇ ਦੀ ਢਾਬ ਵੱਲ ਨੂੰ ਤੁਰ ਪੈਂਦੇ ਆ ਤਾਂ ਉਹ ਜਿਹੜੇ ਸਿੰਘ ਨੇ ਜਿਹੜੇ ਭਾਈ ਮਹਾਂ ਸਿੰਘ ਮਾਤਾ ਭਾਗ ਕੌਰ ਹੋਰਾਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਜਥਾ ਮਹਾਰਾਜ ਦੇ ਮਗਰ ਇਸ ਪਾਸੇ ਨੂੰ ਆ ਜਾਂਦਾ। ਗੁਰੂ ਸਾਹਿਬ ਇੱਥੋਂ ਟਿੱਬੀ ਸਾਹਿਬ ਦੇ ਸਥਾਨ ਤੇ ਜਾਂਦੇ ਆ ਕਿਉਂਕਿ ਜੰਗ ਦੇ ਵਾਸਤੇ ਉਹ ਸਥਾਨ ਉਚਿਤ ਹੈ, ਉੱਚਾ ਹੈ। ਪਰ ਉਹਨਾਂ ਸਿੰਘਾਂ ਨੇ ਫਿਰ ਇਹ ਜਿਹੜੀ ਖਿਦਰਾਣੇ ਦੀ ਢਾਬ ਸੀ ਜਿਹਦੇ ਵਿੱਚ ਥੋੜ੍ਹਾ ਹੀ ਜਲ ਸੀ, ਇਸੇ ਨੂੰ ਹੀ ਆਪਣਾ ਕਿਲ੍ਹਾ ਬਣਾ ਕੇ ਤੇ ਉਹਨਾਂ ਨੇ ਆਪਣੇ ਬਸਤਰ, ਚਾਦਰੇ, ਕਛਹਿਰੇ ਜਿਹੜੇ ਨੇ ਉਹ ਝਾੜੀਆਂ ਕਰੀਰਾਂ ਤੇ ਪਾ ਕੇ ਇੱਕ ਵੱਡੇ ਤੰਬੂਆਂ ਦਾ ਰੂਪ ਦੇ ਦਿੱਤਾ। ਵਜ਼ੀਰ ਖਾਨ ਦੀ ਆ ਰਹੀ ਸੈਨਾ ਦੇ ਨਾਲ ਇੱਥੇ ਉਹਨਾਂ ਸਿੰਘਾਂ ਨੇ ਜੰਗ ਕੀਤੀ। ਇਸ ਜੰਗ ਦੇ ਵਿੱਚ ਉਹਨਾਂ ਸਾਰੇ ਸਿੰਘਾਂ ਨੇ ਗੁਰੂ ਪਿਆਰ ਦੇ ਵਿੱਚ ਆਪਣੀਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਤੇ ਵਜ਼ੀਰ ਖਾਨ ਦੀ ਸੈਨਾ ਨੂੰ ਜਿਹੜਾ ਪਿੱਛੇ ਮੁੜਨ ਲਈ ਮਜਬੂਰ ਕਰ ਦਿੱਤਾ। ਸਿੰਘਾਂ ਨੂੰ ਮਹਾਰਾਜ ਦੇ ਪਾਸ ਉਹਨਾਂ ਨੂੰ ਜਾਣ ਨਾ ਦਿੱਤਾ। ਫਿਰ ਉਹਨਾਂ ਸਿੰਘਾਂ ਨੇ ਜੋ ਸ਼ਹਾਦਤਾਂ ਇੱਥੇ ਪ੍ਰਾਪਤ ਕੀਤੀਆਂ ਤੇ ਗੁਰੂ ਸਾਹਿਬ ਟਿੱਬੀ ਸਾਹਿਬ ਦੇ ਅਸਥਾਨ ਤੋਂ ਜਦੋਂ ਇਸ ਪਾਸੇ ਨੂੰ ਆਉਣ ਲੱਗਦੇ ਆ, ਘੋੜੇ ਤੇ ਸਵਾਰ ਹੁੰਦੇ ਆ ਤਾਂ ਰਕਾਬ ਟੁੱਟਦੀ ਆ। ਉੱਥੋਂ ਫਿਰ ਗੁਰਦੁਆਰਾ ਰਕਾਬ ਸਿੰਘ ਸਾਰਾ ਜਿਹੜਾ ਸੁਸ਼ੋਭਿਤ ਹੈ, ਫਿਰ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਇੱਥੇ ਆਉਂਦੇ ਆ, ਵਣ ਸਾਹਿਬ ਦੇ ਨਾਲ ਘੋੜਾ ਬੰਨ੍ਹ ਕੇ ਤੇ ਜੰਗ ਦੇ ਮੈਦਾਨ ਵਿੱਚ ਜਦੋਂ ਵਿਚਰ ਕੇ ਦੇਖਦੇ ਆ ਤਾਂ ਲਹੂ ਲੁਹਾਨ ਹੋਏ ਭਾਈ ਮਹਾਂ ਸਿੰਘ ਉਸ ਵੇਲੇ ਸਹਿਕ ਰਹੇ ਨੇ, ਬਾਕੀ ਸ਼ਹਾਦਤਾਂ ਪ੍ਰਾਪਤ ਕਰ ਚੁੱਕੇ ਆ।
ਤੇ ਸਤਿਗੁਰੂ ਜੀ ਉਹਨਾਂ ਦੇ ਸੀਸ ਨੂੰ ਆਪਣੀ ਗੋਦ ਵਿੱਚ ਲੈਂਦੇ ਆ ਤੇ ਉਹਨਾਂ ਤੋਂ ਆਖਰੀ ਇੱਛਾ ਪੁੱਛਦੇ ਆ ਵੀ ਲੰਬੀ ਉਮਰ ਚਾਹੀਦੀ, ਰਾਜ ਭਾਗ ਚਾਹੀਦਾ। ਤਾਂ ਉਸ ਵੇਲੇ ਹੱਥ ਜੋੜ ਕੇ ਇਹ ਭਾਈ ਮਹਾਂ ਸਿੰਘ ਦੇ ਵੱਲੋਂ ਕਿਹਾ ਜਾਂਦਾ, ਮਹਾਰਾਜ ਸਾਡੀ ਟੁੱਟੀ ਗੰਢ ਲਓ। ਤੇ ਸਤਿਗੁਰੂ ਜੀ ਫਿਰ ਉਹਨਾਂ ਦੇ ਸਾਹਮਣੇ ਹੀ ਬੇਦਾਵਾ ਪਾੜ ਕੇ ਉਹਨਾਂ ਸਿੰਘਾਂ ਦੀ ਟੁੱਟੀ ਗੰਢ ਲੈਂਦੇ ਆ, ਉਹਨਾਂ ਨੂੰ ਮੁਕਤੇ ਦਾ ਖਿਤਾਬ ਬਖਸ਼ਦੇ ਆ। ਜਿਹੜੇ ਬਾਕੀ ਸਿੰਘ ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਕਿਸੇ ਨੂੰ 5000, 10,000, 20,000 ਦੇ ਖਿਤਾਬ ਸਤਿਗੁਰੂ ਜੀ ਬਖਸ਼ਦੇ ਆ। ਫਿਰ ਆਪ ਮਹਾਰਾਜ ਉਹਨਾਂ ਸਾਰੇ ਸ਼ਹੀਦਾਂ ਦੇ ਸਰੀਰ ਜਿਹੜੇ ਇਕੱਤਰ ਕਰਵਾ ਕੇ ਜਿੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ, ਇੱਥੇ ਸਤਿਗੁਰੂ ਜੀ ਉਹਨਾਂ ਦਾ ਹੱਥੀਂ ਸੰਸਕਾਰ ਕਰਦੇ ਆ। ਖਿਦਰਾਣੇ ਦੀ ਢਾਬ ਨੂੰ ਇਹਨੂੰ ਮੁਕਤ ਸਰੋਵਰ ਦਾ ਜਿਹੜਾ ਹੈ ਉਹ ਬਖਸ਼ਿਸ਼ ਦੇ ਨਾਲ ਨਿਵਾਜਦੇ ਆ। ਹੁਣ ਜਦੋਂ 40 ਮੁਕਤਿਆਂ ਦਾ ਸਾਲਾਨਾ ਸ਼ਹੀਦੀ ਜੋੜ ਮੇਲਾ, ਜੋ ਅਸਲ ਦਿਨ 21 ਵਿਸਾਖ ਹੈ, ਪਰ ਇਸੇ ਹੀ ਦਿਨ ਨੂੰ ਵੱਡੇ ਪੱਧਰ 'ਤੇ ਮਨਾਉਂਦਿਆਂ ਹੋਇਆਂ ਮੇਲਾ ਮਾਘੀ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ, ਜਿਹਦੇ ਸਬੰਧ ਵਿੱਚ ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕੇ ਨੇ। 15 ਨੂੰ ਮਹਾਨ ਨਗਰ ਕੀਰਤਨ ਜੋ ਗੇਟ ਨੰਬਰ 4 ਤੋਂ ਆਰੰਭ ਹੋ ਕੇ ਗੁਰਦੁਆਰਾ ਟਿੱਬੀ ਸਾਹਿਬ ਦਾਤਨਸਰ ਤੋਂ ਹੁੰਦਿਆਂ ਹੋਇਆਂ ਵਾਪਸ ਸ਼ਹੀਦਗੰਜ ਸਾਹਿਬ ਵਿਖੇ ਆ ਕੇ ਸਮਾਪਤੀ ਹੋਵੇਗੀ।
ਪਹਿਚਾਨੀਐ।